ਅੱਜ ਐਨਟੀਆਈ ਕਾਲਜ ਉਹਦੇ ਰੋਣ ਦਾ ਵਿਸ਼ਾ ਹੈ ਮੇਰੇ ਨਾਲ ਫੋਟੋ ਬਾਲ ਸੀਨੀਅਰ ਲੀਡਰ ਆਫ ਸਫਲਤਾ ਸਿੰਘ ਮੁਬਾਰਕ ਜੀ ਔਰ ਇਹ ਸੰਸਥਾ ਦੇ ਮunicipal ਗੁੰਦਰ ਰਾਣਾ ਜੀ ਇੱਥੇ ਆ ਜਾ ਕੇ ਬਹੁਤ ਚੰਗਾ ਲੱਗਾ ਉਹਨੇ ਇੱਕ ਪੌਦਾ ਲਾਇਆ ਔਰ ਇਸ ਤੋਂ ਬਾਅਦ ਬੱਚਿਆਂ ਦੇ ਨਾਲ ਤੀਆਂ ਦਾ ਪ੍ਰੋਗਰਾਮ ਜਿਹੜਾ ਉਹ ਮਨਾਇਆ ਜਾ ਰਿਹਾ ਇਹ ਸੰਸਥਾ ਸਾਡੇ ਇਲਾਕੇ ਦੀ ਇੱਕ ਬਹੁਤ ਵਧੀਆ ਸਰਵਾਰ ਸੰਸਥਾ ਔਰ ਕਿਉਂਕਿ ਇੱਥੇ ਬੇਸਿਕਲੀ ਲੜਕੀਆਂ ਨੂੰ ਆਰਥਿਕ ਤੌਰ ਦੇ ਉੱਪਰ ਆਪਣੇ ਤਾਲਾ ਤੇ ਖੜੇ ਕਰਨ ਦਾ ਇੱਕ ਬਹੁਤ ਵੱਡਾ ਮਾਧਮ ਹੈ ਆਦੇ ਸਮਾਜ ਦੇ ਵਿੱਚ ਲੋੜ ਵੀ ਆ ਕਿ ਜਿੰਨਾ ਚਿਰ ਤੱਕ ਅਸੀਂ ਲੜਕੀਆਂ ਨੂੰ ਆਰਥਿਕ ਤੌਰ ਤੇ ਪਾਉਨਾਤਕ ਤੌਰ ਤੇ ਮਜ਼ਬੂਤ ਨਹੀਂ ਬਣਾਉਂਦੇ ਉਨਾ ਚਿਰ ਤੱਕ ਉਹਨਾਂ ਦੀ ਸਰਵਾਈਵਲ ਸਮਾਜ ਦੇ ਵਿੱਚ ਉਨੀ ਵਧੀਆ ਨਹੀਂ ਹੋ ਸਕਦੀ ਤੋ ਇਹ ਤੇ ਬੁਲਵਾ ਜਿਹੜੀ ਪਤਾ ਲੱਗਾ ਪ੍ਰਿੰਸੀਪਲ ਸਾਹਿਬ ਤੋਂ ਕਿ ਇੱਥੋਂ ਦੇ ਬੱਚੇ ਵੱਖ-ਵੱਖ ਸਟਰੀ ਦੇ ਵਿੱਚੋਂ ਕੁਆਲੀਫਾਈ ਕਰਕੇ ਕੋਰਜੋ ਪੇਸ ਨਰਸਿੰਗ ਹੋ ਜਾਣਗੇ। ਪਰ ਵਰਤਮਾਨ ਵੱਲੋਂ ਪਲੇਸਮੈਂਟਸ ਇਤਿਆਦੀ ਇਹ ਜੀ ਨੇ ਛੋੜਾ ਬੱਚਿਆਂ ਨੂੰ ਵੀ ਅਜੋ ਲੈਟਰ ਜਿਹੜੀਆਂ ਨੇ ਦੇਣੀਆਂ ਨੇ। ਤੀਆਂ ਦਾ ਤਿਹਾਰ ਸਾਵਣ ਦੇ ਮਹੀਨੇ ਦੇ ਵਿੱਚ ਭਾਰਤ ਦੀ ਉਸ ਅਟੁੱਟ ਸੱਭਿਆਚਾਰੀ ਦਾ ਹਿੱਸਾ ਔਰ ਜਿੱਥੇ ਸਾਵਣ ਦੇ ਸ ਪ੍ਰੋਗਰਾਮ ਨੂੰ ਮਨਾਇਆ ਜਾਂਦਾ। ਇਹ ਤੇ ਆ ਕੇ ਚੰਗਾ ਲੱਗਾ ਮੈਂ ਸਾਰੇ ਬੱਚਿਆਂ ਨੂੰ ਇੱਥੇ ਸਾਹਿਬਾਨ ਨੂੰ ਆਪਣੀ ਸ਼ੁਕਾਮਨਾਵਾਂ ਦਿੱਤਾ ਔਰ ਅਪੀਲ ਕਰੂੰਗਾ ਖਾਸ ਕਰਕੇ ਬੇਟੀਆਂ ਨੂੰ ਉਹਨਾਂ ਨੂੰ تعلیم ਦੇਣੀ ਉਹਨਾਂ ਨੂੰ ਐਜੂਕੇਟ ਕਰਨਾ ਬਹੁਤ ਜ਼ਰੂਰੀ ਆ ਔਰ ਮੈਂ ਬਹੁਤ ਵਾਰ ਕਹਿ ਚੁੱਕਾ ਕਿ ਜਿਸ ਵਕਤ ਅਸੀਂ ਇੱਕ ਲੜਕੇ ਨੂੰ ਇੱਕ ਬੋਏ ਨੂੰ ਐਜੂਕੇਟ ਕਰਦੇ ਆ ਤੇ ਵੀਰ ਐਜੂਕੇਟਿੰਗ ਜਸਟ ਵਨ ਫੈਮਿਲੀ ਬਟ ਜਦੋਂ ਅਸੀਂ ਬੇਟੀਆਂ ਨੂੰ ਬਣਾਉਨੇ ਆ ਵੈਨ ਵੀ ਆਰ ਐਜੂਕੇਟਿੰਗ ਅ ਗਰਲ ਵੀ ਆਰ ਐਜੂਕੇਟਿੰਗ ਦੀ ਜੇਨਰੇਸ਼ਨਸ ਟੂ ਕਮ ਸੋ ਬੇਟੀਆਂ ਨੂੰ ਮਜ਼ਬੂਤ ਕਰੋ ਆਰ ਆਈ ਆਈ ਵਰਗੇ ਪਲੇਟਫਾਰਮ ਤੇ ਆ ਕੇ ਜਿੱਥੇ ਪ੍ਰੋਫੈਸ਼ਨਲ ਕੋਰਸਿਸ ਵਸੇ ਨੇ ਜਿਵੇਂ ਮੈਂ ਪਹਿਲਾਂ ਕਿਹਾ ਵੀ ਆਰਥਿਕ ਤੌਰ ਤੇ ਬੱਚਿਆਂ ਨੂੰ ਪਰਬੂਤ ਕਰਦੇ ਨੇ ਇਹਦੀ ਜ਼ਰੂਰਤ ਵੀ ਆ ਔਰ ਸਸਤਾ ਚੰਗਾ ਕੰਮ ਕਰੂਗਾ ਮੈਂ ਮੁਬਾਰਤ ਦੇਣਾ ਦਿਵਿੰਦਰ ਰਾਣਾ ਜਿਹਨੂੰ ਪ੍ਰਿੰਸੀਪਲ ਸਾਹਿਬ ਨੂੰ ਦੇ ਮਾਧਿਅਮ ਤੋਂ ਸਾਰੇ ਸਟਾਫ ਦੇ ਮੈਂਬਰ ਨੂੰ ਪੇਸ਼ੇ ਤਰੀਕੇ ਨਾਲ ਮਿਹਨਤ ਕਰਕੇ ਇਸ ਇਲਾਕੇ ਦੀ ਸੇਵਾ ਪ੍ਰੀਤ ਸਥਾਪਿਤ ਕਰ ਦਿੱਤੀ